ਜਿਲ੍ਹਾ ਰੱਖਿਆ ਚਾਈਲਡ ਅਫਸਰ ਸੁਨੀਲ ਜੋਸ਼ੀਏ ਤੇ ਬਟਾਲਾ ਤੋਂ ਆਏ ਪੰਜਾਬ ਦੇ ਪੁਲਿਸ ਦੇ ਟ੍ਰੈਫਿਕ ਚਾਹ ਸੁਨਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਬਟਾਲਾ ਦੇ ਫਤਿਹਗੜ੍ਹ ਟਿਉੜਿਆ ਦੇ ਚਿਵਾਖਾ ਸਾਹਮਣੇ ਨਾਕੇ ਲਗਾ ਕੇ ਜਬਰਦਸਤ ਚੈਕਿੰਗ ਕੀਤੀ ਗਈ ਤਾਂ ਅੰਦਾਜ਼ਨ ਦਿੰਿਆ ਕਿ ਉਹਨਾਂ ਦੇ ਵੱਲੋਂ ਖਾਸ ਤੌਰ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਾਹਨ ਨੂੰ ਰੋਕ ਕੇ ਉਹਦੇ ਇੰਤਜ਼ਾਮਨੇ ਲਗਾਏਗੇ ਅਤੇ ਕੁੰਪੇ ਚਲਾਨ ਵੀ ਕੱਟ ਦਿੱਤੇਗੇ ਅਤੇ ਕੋਈ ਨੌਜਵਾਨਾਂ ਨੂੰ ਵਾਰ ਲੈ ਕੇ ਛੱਡਿਆ ਵੀ ਗਿਆ ਇਸ ਮੌਕੇ ਦੇ ਹਟਾਲ ਤੋਂ ਆਏ ਧਾਕੜਾ ਸੁਰਿੰਦਰ ਸਿੰਘ ਦੇ ਵੱਲੋਂ ਉਹ ਨੌਜੋਨਾਂ ਨੂੰ ਭਜਣਾ ਪਈਆਂ ਜੋ ਬੁਲਟ ਮੋਟਰਾਂ ਦੇ ਪਟਾਕੇ ਪਵਾ ਰਹੇ ਸਨ ਅਤੇ ਉਹਨਾਂ ਦੇ ਵੀ ਚਲਾਨ ਕੱਢ ਦਿੱਤੇ ਗਏ ਇਸ ਪੂਰੇ ਮਿਸ਼ਨ ਦੌਰਾਨ ਉਹਨੇ ਕੀ ਕੁਝ کیا ਤੁਸੀਂ ਆਪ ਹੀ ਦੇਖੋ ਸੁਣੋ

ਇਸ ਨਹੀਂ ਵੀ ਤੁਹਾਡੇ ਵੱਲੋਂ ਅੱਛੇ ਐਕਸ਼ਨ ਕੀਤਾ ਗਿਆ ਫਟੇਗੜਾ ਆ ਜਾਂ ਚੁੱਕੀ ਮਾਮਾ ਉੱਪਰ ਹੈ ਕਿਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ ਮੈਂ ਡਿਸਟ੍ਰਿਕਟ ਚਾਈ ਪ੍ਰੋਡਕਸ਼ਨ ਅਫਸਰ ਹਾਂ ਉਹ ਦੱਸ ਕਰ ਦੂੰ ਸਰ ਮੈਂ ਥੋੜੀ ਜਿਹਾ ਪਹਿਲਾਂ ਵੀ ਆਪਾਂ ਵਕਵਾ ਕਾ ਤਵਾ ਦੇ ਚੈਕਿੰਗ ਕਰ ਰਹੇ ਹਾਂ ਫਟੇਗੜਾ ਚੂੜੀਆਂ ਸਰ ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵਕਵਾ ਸਕੂਲਾਂ ਦੀ ਤੇ ਅੰਡਰਏਜ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ ਫਟੇਗੜਾ ਚੂੜੀਆਂ ਆ ਕੇ ਇੱਕ ਮੈਨੂੰ ਤੇ ਇਸ ਗੱਲ ਦੀ ਬੜੀ ਹੈਰਾਨਗੀ ਹੋਈ ਕਿ ਜਿੰਨੇ ਵੀ ਅੰਡਰਏਜ ਬੱਚੇ ਨੇ ਕਿਸੇ ਕੋਲੋਂ ਆਪਾਂ ਨੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ ਡਾਕੂਮੈਂਟ ਹੀ ਕੋਈ ਨਹੀਂ ਹੈ ਜਿੰਨੂੰ ਰੋਕੋ ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲੋ ਜਾਂ ਮੇਰੇ ਅੰਕਲ ਨਾਲ ਗੱਲ ਕਰ ਲੋ ਕਿ ਕਾਗਜ਼ਾ ਚੈੱਕਰਾਓ ਸੈਕੰਡਲੀ ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਆ ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੀ ਆ ਸੈਕੰਡਲੀ ਬੱਸਾਂ ਦੇ ਚਲਾਣ ਵੀ ਕੀਤੇ ਆ ਆਪਾਂ ਵੀਰਵਾਰ ਡੀਡੀਆਈ ਸਕੂਲ ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਆ ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਬਲਾਕ ਜੇਰ ਬਾਬਾ ਨਾਨਕ ਤੇ ਫਤੇਗੜ ਚੋੜੀਆਂ ਇਹਨਾਂ ਨੂੰ ਪ੍ਰਿੰਸੀਪਲ, ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ ਪਲੱਸ ਡਰਾਈਵਰ ਵੀ ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕਵੈਸਟ ਕਰਾਂਗਾ ਕਿ ਅੱਜਕੱਲ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਬਾਈਕ ਨਾ ਦਿਵੋ ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਦੇ। ਜੇ ਸਰ ਜੇ ਉਹ ਕਾਰਟੋਰ ਇੱਕ ਇਸ ਤਰ੍ਹਾਂ ਦੇ ਤੁਹਾਡੇ ਕੋਲ ਫੀਸ ਚੱਕੇ ਸਾਈਆਂ ਸਰ ਐਦ ਬੜੀ ਬੇਰ ਦੀਆਂ ਆ ਤੁਹਾਨੂੰ ਪਤਾ ਕਿ ਅੱਜ ਕੱਲ ਜਿਹੜਾ ਅੰਡੇ ਇਸ ਦਾ ਫਾਈਨ ਬਹੁਤ ਹੈਵੀ ਹੈ ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਆ ਕੱਲ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ ਸਰ ਕੱਲ ਸੈਂਟਰ ਹੋਇਆ ਕਿਹੜੇ ਕਿਹੜੇ ਉੱਪਰ ਪਾ ਦਾ ਸਰ ਉਹਦੇ ਵਿੱਚ ਆਟਿਆ ਸਾਹਿਬ ਆਣਗੇ ਡੀਓ ਸਾਹਿਬ ਆਣਗੇ ਸਾਡੀ ਡਿਪਾਰਟਮੈਂਟ ਵਾਲੋਂ ਆਣਗੇ ਤੁਹਾਡੀ ਐਸਪੀ ਟੈਫਿੰਗ ਚਾਰਜ ਸਾਰੇ ਆ ਰਹੇ ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਕਿ ਕਿ ਇਹਨੇ ਬੱਚਿਆਂ ਦੇ ਬਾਹਰ ਨੂੰ ਤੇ ਆ ਕੇ ਪਰ ਬੱਚੇ ਨਾ ਦੇ ਪੇਰੈਂਟ ਸਮਝ ਰਹੇ ਨਾ ਬੱਠੀ ਸਮਝਦੇ ਸਰ ਉਹ ਦੇਖੋ ਜੀ ਆਪਾਂ ਦਾ ਕੰਟੀਨਿਊ ਥੋੜੇ ਦਿਨ ਪਹਿਲਾਂ ਆਪਾਂ ਦਿਨਾਂ ਨਗਰ ਕੀਤਾ ਫਿਰ ਹਰ ਗਪਨਪੁਰ ਬਟਾਲਾ ਫਤੇਗਰ ਚੂੜੀਆਂ ਚੱਕਾ ਰਹੇ ਆ ਸਰ ਆਪਾਂ ਤੇ ਜਿੱਥੇ ਜਾਈਦਾ ਆਪਣੇ ਵੱਲੋਂ ਇਹੀ ਕੋਸ਼ਿਸ਼ ਨਹੀਂ ਕੀਤੀ ਵੱਦ ਤੋਂ ਵੱਦ ਲੋਕਾਂ ਨੂੰ ਅਵੇਅਰ ਕੀਤਾ ਜਾਏ ਪਲੱਸ ਵੱਦ ਤੋਂ ਵੱਦ ਬੱਚਿਆਂ ਨੂੰ ਪਨਿਸ਼ ਕੀਤਾ ਜਾਏ ਜਾਂ ਨਾ ਨਹੀਂ ਦੇਖਿਆ ਜਾਵੇ ਸਾਰਾ ਜੇ ਤੁਹਾਡੇ ਵਿੱਚ ਪਰਚਰ ਤੇ ਮਾਨ ਚੈਕਿੰਗ ਕੀਤੀ ਜਾ ਰਹੀ ਹੈ ਜਿਲ੍ਹਾ ਬਾਸਰਾ ਸ਼ਾਸਤ ਵੀ ਤੁਹਾਡੇ ਨਾਲ ਮੌਜੂਦ ਨੇ ਇਹ ਸਾਰਾ ਜਿਹੜਾ ਇਹ ਐਕਸ਼ਨ ਕੀਤਾ ਗਿਆ ਕਿਸ ਤਰ੍ਹਾਂ ਦੇਖ ਲਈ ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ ਵਕ ਵਕ ਪਿੰਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਕੂਲ ਜਿਹੜੇ ਵੀ ਕੱਲੇ ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੀ ਅੰਡਰੇਜ ਬੱਚੇ ਨੇ ਜਿਹੜੇ ਇਹ ਵੀ ਕਲ ਦੋ ਦੋ ਤਿੰਨ ਦਿਨ ਚੜ ਗਏ ਤੇ ਖਰਾਬੀ ਕਰਦੇ ਸਾਰੇ ਸ਼ਹਿਰ ਦੇ ਵਿੱਚ ਵੱਡੇ ਹਾਰ ਲਾਏ ਨੇ ਤੇ ਉਹਦੇ ਲਈ ਵਕ ਵਕ ਦੌਰੇ ਹੁੰਦੇ ਨੇ ਜੀ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ ਉਹ ਖੇਤਰ ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ ਸੋ ਉਸ ਤਰ੍ਹਾਂ ਦਾ ਜਾਏ ਸਰ ਕਿੰਨੇ ਕ ਬੱਚਿਆਂ ਦੇ ਬਾਅਦ ਕਰੇ ਨੇ ਉਹਨਾਂ ਨੂੰ ਕਿੱਡਾ ਕਿਆ ਚਲਾਨ ਕੱਟੇ ਗਏ ਜਾਂ ਜਿੰਨਾਂ ਕਈ ਵਾਰਨਿੰਗ ਦੇ ਕੇ ਛੱਡਿਆ ਗਿਆ ਇਥੇ 40 ਤੋਂ 50 ਵਾਂ ਚੈੱਕ ਚੁੱਕ ਕੀਤੇ ਗਏ ਨੇ ਜੀ ਵਿੱਚ ਕੁਝ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ ਇਹ ਤੋਂ ਪਹਿਲਾਂ ਕਣੀ ਹੈ ਕਿ ਵਾਂਗਰੇ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਜੀ ਇਸ ਦਿਨ ਸਰ ਵੀ ਟ੍ਰੈਫਿਕ ਦਾ ਕੜਾ ਸਰਪੰਨ ਬਣੇ ਜਾਂਦੇ ਪਟਾਲੇ ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ ਕਦੇ ਕਣ ਏਰੀਆ ਜੀ ਸਰ ਜਿਹੜੇ ਬਣਾ ਦੇ ਪਟਾਕੇ ਵੜਿਆ ਇੱਥੇ ਵੀ ਤੁਹਾਡੇ ਵਿੱਚ ਹੈ ਹੈਗਾ ਵਾ ਵੀ ਜਿਹੜਾ ਅਧਿਕਾਰ ਖੇਤਰ ਅੰਦਰ ਵੀ ਇਧਰ ਤੇ ਉਧਰ ਵੀ ਆ ਸਕਦੇ ਜਾਂ ਉਹਨਾਂ ਦੇ ਕੰਟਰੋਲ ਕਰੋ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਨ ਜੋ ਕਪਤਾਨ ਸਾਹਿਬ ਦਾ ਜਿਤਨਾ ਹੁਕਮ ਮਿਲਦੇ ਨੇ ਤੇ ਜਿਤਨਾ ਸਾਡੀ ਸੀਨੀਅਰ ਟੀਮ ਕਹਿੰਦੀ ਉਹ ਲਾ ਕੇ ਦੁਰਜੀਦਾ ਜੀ ਉਹਦੇ ਤਹਿਤੀ ਅੱਜ ਫੱਦੇ ਗੜ ਚੋੜੀਆਂ ਆਏ ਆ ਤੇ ਫਿਰ ਵੀ ਹੁੰਦੇ ਜਾਂਦੇ ਰਵਾਂਗੇ ਲਗਾਤਾਰ ਚੱਲਦਾ ਰਹਿਣਾ ਇਹ ਕੰਮ ਜੀ ਭਾਈ ਸਰ ਜਿਹੜੇ ਕੋਈ ਵਾਰਨਿੰਗ ਦੇ ਕੇ ਛੱਡੇ ਆ ਉਹਨਾਂ ਦੇ ਕੋਈ ਪੇਰਾਚੁਰ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੜਤਾ ਵਾ ਉਹਨਾਂ ਨੂੰ ਹੀ ਬੁਲਾ ਰਹੇ ਇਹਨਾਂ ਨੂੰ ਨਗਦ ਜੁਰਮਾਨਾ ਪਾਇਆ ਇਹਨਾਂ ਨੂੰ 1000 100 ਰੁਪਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਣਗੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂ ਜਾਂਦੇ ਛੱਡਿਆ ਗਿਆ